ਲੁਧਿਆਣਾ dilrose ਕਤਲ ਮਾਮਲੇ ਦੇ ਵਿੱਚ ਮਾਣਯੋਗ ਅਦਾਲਤ ਨੇ ਵੀਰਵਾਰ ਨੂੰ ਦੋਸ਼ੀ ਔਰਤ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ। ਇਸ ਤੋਂ ਬਾਅਦ ਪਰਿਵਾਰ ਵਾਲੇ ਉਸ ਸਥਾਨ ਤੇ ਪਹੁੰਚੇ ਜਿੱਥੇ ਕਿ ਦਿਲਰੋਜ਼ ਨੂੰ ਦਫਨਾ ਕੇ ਉਸ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਸੀ। ਉੱਥੇ ਫੁੱਲ ਭੇਟ ਕੀਤੇ ਅਤੇ ਦਿਲਰੋਜ਼ ਨੂੰ ਨਿਮਨ ਕੀਤਾ ਅਤੇ ਦਾਦੇ ਨੇ ਕਿਹਾ, ਅੱਜ ਦੋ ਸਾਲ ਚਾਰ ਮਹੀਨੇ ਦਾ ਸਮਾਂ ਬੀਤ ਚੁੱਕਿਆ ਹੈ। ਭਾਵੁਕ ਹੁੰਦੇ ਹੋਏ ਉਹਨਾਂ ਨੇ ਕਿਹਾ ਕਿ ਅੱਜ ਉਹ ਦਿਲਰੋਜ਼ ਨੂੰ ਆਪਣੇ ਨਾਲ ਘਰ ਲੈਣ ਆਏ ਨੇ, ਉਹ ਦਿਲਰੋਜ਼ ਨੂੰ ਕਦੇ ਨਹੀਂ ਭੁੱਲ ਸਕਦੇ। ਪਰਿਵਾਰ ਨੇ ਦਿਲਰੋਜ਼ ਨੂੰ ਸ਼ਰਧਾਂਜਲੀ ਭੇਟ ਕੀਤੀ ਹੈ। ਦੋ ਸਾਲ ਬਾਅਦ ਜਾ ਕੇ ਦਿਲਰੋਜ਼ ਨੂੰ ਇਨਸਾਫ ਮਿਲਿਆ ਹੈ। ਪਰਿਵਾਰ ਦੇ ਵੱਲੋਂ ਜਿਹੜਾ ਹੈ ਦਿਲਰੋਜ਼ ਨੂੰ ਯਾਦ ਕਰਕੇ ਉਸ ਨੂੰ ਸ਼ਰਧਾਂਜਲੀ ਦਿੱਤਾ ਗਿਆ। ਭਾਵੁਕ ਨਜ਼ਰ ਆਏ ਸਾਰੇ ਹੀ ਪਰਿਵਾਰ। ਦਾਦੇ ਦੇ ਵੱਲੋਂ ਕਿਹਾ ਕਿ ਅੱਜ ਦੋ ਸਾਲ ਚਾਰ ਮਹੀਨੇ ਬੀਤ ਚੁੱਕੇ ਨੇ।
ਸਾਰੀਆਂ ਸੰਗਤ ਦੀਆਂ ਅਰਦਾਸਾਂ ਸੀ, ਉਹਨੂੰ ਕਾਤਲ ਨੂੰ ਫਾਂਸੀ ਦੀ ਸਜ਼ਾ ਹੋਵੇ। ਸੰਗਤ ਦੀ ਅਰਦਾਸਾਂ ਤੇ ਬੂਰ ਪਿਆ। ਜੱਜ ਸਾਹਿਬ ਦਾ ਕੋਟਨ ਕੋਟ ਧੰਨਵਾਦ ਉਸ ਪਰਮਾਤਮਾ ਦਾ। ਮੇਰੇ ਵਕੀਲ ਪਰਿਵਾਰ ਘੁੰਮਣ ਜੀ, ਬੀਡੀ ਗੁਪਤਾ ਜੀ ਦਾ ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਇੰਨੀ ਲੜਾਈ ਲੜ ਕੇ ਸੱਚ ਦੀ ਜਿੱਤ ਹੋਈ ਹੈ ਜੀ।
ਇੱਥੇ ਖੜ ਕੇ ਲੱਤਾਂ ਸਰੀਰ ਦਾ ਬੋਝ ਨਹੀਂ ਚੱਲਦੀਆਂ ਇਸ ਜਗ੍ਹਾ ਤੇ ਖੜ ਕੇ। ਢਾਈ ਸਾਲ ਦਾ ਸੰਘਰਸ਼ ਵਿੱਚ ਇੱਕ ਇੱਕ ਦਿਮਾਗ 'ਚ ਭੁਲੇਖਾ ਸੀ ਕਿ ਉਹਨੂੰ ਸਜ਼ਾ ਦਵਾ ਕੇ ਸ਼ਾਇਦ ਮੈਂ ਆਪਣੇ ਬੱਚੇ ਨੂੰ ਵਾਪਸ ਪਾ ਲੂੰਗੀ, ਪਰ ਨਹੀਂ, ਮੈਂ ਫਿਰ ਵੀ ਅਜੇ ਖਾਲੀ ਹੱਥ ਹਾਂ। ਉਹੀ ਦਿਲਰੋਜ਼ ਚਾਹੀਦੀ ਆ ਮੈਨੂੰ। ਬਾਬਾ ਜੀ ਅੱਗੇ ਅਰਦਾਸ ਆ।
ਜਾਂਦੇ ਹੋ ਗੁਰਦੁਆਰਾ ਸਾਹਿਬ, ਜਿੱਥੋਂ ਅਸੀਂ ਦੇਖਿਆ ਕੱਲ੍ਹ ਵੀ ਪਾਠ ਕਰ ਰਹੇ ਸੀ?
ਬਿਲਕੁਲ ਜਾਂਦੇ ਹਾਂ, ਜਾਂਦੇ ਹਾਂ।
ਬਹੁਤ ਹੀ ਦਿਲ ਦਹਿਲਾ ਦੇਣ ਵਾਲੀ ਘਟਨਾ ਢਾਈ ਸਾਲ ਪਹਿਲਾਂ ਜਦੋਂ ਇਹ ਹੋਈ ਤੇ ਵਿਸ਼ਵਾਸ ਨਹੀਂ ਹੋ ਰਿਹਾ ਸੀਗਾ ਕਿ ਅੱਜ ਦੇ ਯੁੱਗ ਦੇ ਵਿੱਚ ਕੋਈ ਛੋਟੇ ਬੱਚੇ ਨਾਲ ਵੀ ਇਸ ਤਰ੍ਹਾਂ ਦਾ ਘਿਨਾਉਣਾ ਕਾਂਡ ਕੋਈ ਕਰ ਸਕਦਾ, ਘਿਨਾਉਣੀ ਹਰਕਤ ਕਰ ਸਕਦਾ। ਕਿਸ ਢੰਗ ਨਾਲ ਉਸ ਬੱਚੀ ਨੂੰ ਮੂੰਹ ਦੇ ਵਿੱਚ ਰੇਤਾ ਪਾ ਕੇ ਉਹਦੀ ਹੱਤਿਆ ਕਰਤੀ ਗਈ ਔਰ ਬੜਾ ਹੀ ਮਨ ਖਰਾਬ ਹੋਇਆ। ਮਨ ਦੇ ਵਿੱਚ ਬਹੁਤ ਹੀ ਜ਼ਿਆਦਾ ਇਸ ਗੱਲ ਦਾ ਦੁੱਖ ਵੀ ਆਇਆ ਕਿ ਬਈ ਅੱਜ ਦਾ ਸਿਸਟਮ ਸਾਡਾ ਕਿੱਦਾਂ ਦਾ ਹੋ ਗਿਆ। ਔਰ ਢਾਈ ਸਾਲ ਲਗਾਤਾਰ ਫਿਰ ਕੋਰਟ ਦੇ ਵਿੱਚ ਮੈਂ ਤਾਂ ਵਿਸ਼ੇਸ਼ ਕਰਕੇ ਦੇਖੋ ਬੜੇ ਲੋਕ ਵੀ ਇਸ ਦੁਨੀਆ 'ਚ ਬਹੁਤ ਨੇ, ਪਰ ਕਾਰ ਸਿੰਘ ਘੁੰਮਣ ਜੀ ਜਿਹੜੇ ਜਿਨ੍ਹਾਂ ਨੇ ਕੇਸ ਲੜਿਆ, ਉਹ ਉਹਨਾਂ ਨੇ ਇੱਕ ਵੀ ਪੈਸਾ ਨਹੀਂ ਲਿੱਤਾ ਹਰਪ੍ਰੀਤ ਸਿੰਘ ਉਹਨਾਂ ਤੋਂ, ਉਹਨਾਂ ਦੇ ਪਰਿਵਾਰ ਤੋਂ, ਬੱਚੀ ਦੇ ਮਾਪੇ ਤੋਂ ਕੋਈ ਬਿਨਾਂ ਪੈਸਾ ਲਿੱਤਾ ਉਹਨਾਂ ਨੇ ਇਹ ਕੇਸ ਨੂੰ ਲੜਿਆ। ਔਰ ਕੱਲ ਫੈਸਲਾ ਆਇਆ, ਮਾਨਯੋਗ ਅਦਾਲਤ ਨੇ ਵੀ ਜੋ ਸਭ ਤੋਂ ਜ਼ਿਆਦਾ ਕੜੀ ਤੋਂ ਕੜੀ ਸਜ਼ਾ ਸੀ, ਉਹ ਕੜੀ ਤੋਂ ਕੜੀ ਸਜ਼ਾ ਸੁਣਾਉਂਦੇ ਹੋਏ ਫਾਂਸੀ ਦੀ ਸਜ਼ਾ ਸੁਣਾਈ ਹੈ। ਔਰ ਪਰ ਅੱਜ ਵੀ ਮਨ ਨੂੰ ਇਹ ਕਿਤੇ ਨਾ ਕਿਤੇ ਮਲਾਲ ਆ ਕਿ ਉਹ ਛੋਟੀ ਬੱਚੀ ਚਲੀ ਗਈ ਹੈ।
ਲੱਗਦਾ ਕਿ ਲੋਕਾਂ
ਦੇਖੋ, ਲੋਕਾਂ ਨੂੰ ਤਾਂ ਮੈਸੇਜ ਜਾਂਦਾ ਹੀ ਹੈ ਜਦੋਂ ਕੋਈ ਐਦਾਂ ਦੇ ਘਿਨੌਣੇ ਕਾਂਡ ਹੁੰਦੇ ਆ, ਜਦੋਂ ਐਦਾਂ ਦਾ ਕੋਈ ਕ੍ਰਾਈਮ ਹੁੰਦਾ ਹੈਗਾ, ਤੇ ਲੋਕਾਂ ਦੇ ਮਨਾਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਕਿ ਅੱਗਿਓਂ ਕੋਈ ਐਦਾਂ ਦੀ ਕੋਈ ਗੱਲ ਨਾ ਕਰੇ, ਅੱਗਿਓਂ ਐਦਾਂ ਦਾ ਦੁਬਾਰਾ ਫੇਰ ਕੋਈ ਐਸਾ ਦੀ ਦਹਿਸ਼ਤ ਭਰੀ ਘਟਨਾ ਨਾ ਹੋਵੇ, ਤੇ ਉਹਦੇ ਵਾਸਤੇ ਕੋਰਟ ਨੇ ਇਹ ਫੈਸਲਾ ਜਿਹੜਾ ਹੈ ਉਹ ਸੁਣਾਇਆ, ਉਹ ਵਾਕਈ ਸ਼ਲਾਘਾਯੋਗ ਹੈਗਾ।